ਮੁੱਖ ਮੰਤਰੀ ਦੇ। ਲਓ ਜੀ ਬਹੁਤ ਬਹੁਤ ਮੁਬਾਰਕਾਂ ਜੀ ਸੋਨੂੰ ਲਓ ਜੀ ਬਾਜ ਸਿੰਘ ਜੀ ਹਾਂ
ਬਹੁਤ ਬਹੁਤ ਜੀ ਬਿੱਟੂ ਨੂੰ ਦੋ ਦਿਨ ਜੀ ਵਧਾਈਆਂ ਜੀ ਬਿੱਟੂ ਨੂੰ ਜ਼ਿਆਦਾ ਖੁਸ਼ੀ ਬਿੱਟੂ ਸਿੰਘ ਨੂੰ ਜ਼ਿਆਦਾ ਖੁਸ਼ੀ
ਹੈ ਲਓ ਜੀ ਹਾਂ ਮੁੱਖ ਮੰਤਰੀ
ਮੰਤਰੀ ਨੂੰ ਖੁਸ਼ੀ ਮੰਤਰੀ ਨੂੰ ਖੁਸ਼ੀ ਹੈ ਜਿਹੜਾ ਮੁੱਖ ਮੰਤਰੀ ਆ ਉਸੇ ਨੂੰ ਖੁਸ਼ੀ ਹੈ ਹੈ
ਮੁੱਖ ਮੰਤਰੀ ਨੂੰ ਖੁਸ਼ੀ ਮੁੱਖ ਮੰਤਰੀ ਨੂੰ ਖੁਸ਼ੀ
ਮੁੱਖ ਮੰਤਰੀ ਨੂੰ ਖੁਸ਼ੀ।
ਲੈ ਬਾਪੂ ਆ ਜਾ ਬਾਈ ਆ ਸਾਡੇ ਕੈਨੇਡਾ ਵਾਲੇ ਬੰਦੇ ਜ਼ਰੂਰ ਆ
ਖੁਸ਼ ਹੋ ਬਾਪੂ ਜੀ ਮੁੱਖ ਹਾਂ ਜੀ ਪੂਰੇ ਖੁਸ਼ ਹਾਂ ਜੀ ਠੀਕ ਆ ਜੀ ਬਿਲਕੁਲ
ਖਾ ਲਓ ਖਾ ਲਓ ਖਾ ਲਓ
ਇਹ ਤਾਂ ਉਰੇ ਵਾਲੇ ਨੇ ਪੱਕੇ ਇਹਨਾਂ ਦਾ ਹੋਣਾ ਹੀ ਹੋਣਾ ਇਹ ਤਾਂ ਪੂਰੇ ਟ੍ਰੇਨ ਨੇ ਉਰੇ ਦੇ ਵਾਸੀ ਨੇ ਇਹ ਥਾਈ ਵਾਲੇ।
ਹਾਂ।
ਇਹ ਮੁੱਖ ਮੰਤਰੀ ਦੀ ਬੇਟੀ ਹੋਈ ਆ ਮੁੰਡਿਆਂ ਵਰਗੀ ਆ ਹਾਂ ਬਾਪੂ ਲਓ ਜੀ ਪ੍ਰਧਾਨ ਸਾਹਿਬ ਭੋਲੇ
ਫਿਰ ਤਾਂ ਮੁੰਡਿਆਂ ਵਰਗੀ ਆ
ਅਸੀਂ ਤੇ ਇੱਥੇ ਵਿਆਹ ਵਿਆਹ ਡੱਬੇ ਵੰਡਦੇ ਸੀ ਤੁਸੀਂ ਵਕੀਲੇ ਵੰਡਦੇ। ਉਦੀ ਮੰਗਾਇਆ ਸੀ ਦਰਵਾਜ਼ੇ 'ਚ।
ਵਧੀਆ ਵਧੀਆ ਮੁੰਡਿਆਂ ਵਰਗੀ ਆ ਭਾਈ
ਮੇਰ ਪ੍ਰਧਾਨ ਸਾਹਿਬ ਆ ਗਿਆ।
ਸਾਡੀ ਤਾਂ ਕੁੜੀ ਮੁੰਡਿਆਂ ਵਰਗੀ ਓ ਹੈ। ਠੀਕ ਹੈ ਮੁੰਡੇ ਵੀ ਉਹੋ ਜਿਹੇ ਕੁੜੀ ਵੀ ਉਹੋ ਜਿਹੀ। ਹੈਂ? ਇੱਕੋ ਹੀ ਗੱਲ ਹੈ।